ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਸੰਗਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਸੁਲਤਾਨਪੁਰ ਲੋਧੀ ਦੇ ਵਿੱਚ ਦੇਸ਼ ਭਰ ਤੋਂ ਜਿਹੜੀਆਂ ਸ਼ਰਧਾਲੂ ਨੇ, ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਉੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇਸ਼ ਵਿਦੇਸ਼ਾਂ ਦੇ ਵਿੱਚ ਧਾਰਮਿਕ ਜਿਹੜੇ ਪ੍ਰੋਗਰਾਮ ਨੇ ਉਹ ਕਰਵਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਪ ਸਥਾਨ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਉਹ ਨਤਮਸਤਕ ਹੋਣ ਲਈ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਪਹੁੰਚ ਰਹੀਆਂ ਨੇ। ਭਾਵੇਂ ਬੀਤੀ ਰਾਤ ਭਾਰੀ ਬਰਸਾਤ ਜਿਹੜੀ ਹੈ ਉਹ ਇਸ ਜਗ੍ਹਾ ਤੇ ਹੋ ਰਹੀ ਸੀ, ਪਰ ਇਸ ਦੇ ਬਾਵਜੂਦ ਵੀ ਮੌਸਮ ਦੇ ਉੱਤੇ ਆਸਥਾ ਜਿਹੜੀ ਹੈ ਉਹ ਭਾਰੀ ਪੈਂਦੀ ਦਿਖਾਈ ਦੇ ਰਹੀ ਹੈ। ਗੁਰਪੁਰਬ ਨੂੰ ਲੈ ਕੇ ਸੰਗਤਾਂ ਦੀ ਵੱਡੀ ਆਮਦ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੇ ਨੇ ਉਹ ਸਾਰੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਸੰਗਤਾਂ ਦੀ ਵੱਡੀ ਗਿਣਤੀ ਦੇ ਵਿੱਚ ਆਮਦ ਦੇ ਮੱਦੇਨਜ਼ਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੇ ਨੇ ਉਹ ਜਿੱਥੇ ਲੰਗਰ ਪਾਣੀ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਚੱਲ ਰਹੇ ਨੇ, ਉੱਥੇ ਹੀ ਸੰਗਤਾਂ ਦੀ ਆਮਦ ਦੇ ਮੱਦੇਨਜ਼ਰ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਦੇਰ ਸ਼ਾਮ ਜਿਹੜਾ ਰਹਿਰਾਸ ਸਾਹਿਬ ਦੇ ਪਾਠ ਤੋਂ ਉਪਰੰਤ ਜਿਹੜੀ ਹੈ ਸੰਗਤਾਂ ਵੱਲੋਂ ਦੇਸੀ ਘਿਓ ਦੇ ਦੀਪ ਜਗਾ ਕੇ ਜਿਹੜੀ ਦੀਪਮਾਲਾ ਕੀਤੀ ਜਾਏਗੀ ਅਤੇ ਅਲੌਕਿਕ ਆਤਿਸ਼ਬਾਜ਼ੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਅਲੌਕਿਕ ਆਤਿਸ਼ਬਾਜ਼ੀ ਜਿਹੜੀ ਕੀਤੀ ਜਾਏਗੀ, ਜਿਸ ਨੂੰ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਵੀ ਜਿਹੜੀ ਹੈ ਉਹ ਕੈਦ ਕਰਨਗੀਆਂ ਔਰ ਨਜ਼ਾਰਾ ਜਿਹੜਾ ਉਹ ਅਲੌਕਿਕ ਨਜ਼ਾਰਾ ਜਿਹੜਾ ਉਹ ਬਣਦਿਆਂ ਹੀ ਜਿਹੜਾ ਦੇਖਣ ਲਾਇਕ ਹੋਏਗਾ। ਤੁਹਾਨੂੰ ਦੱਸ ਦਈਏ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਪ ਭੂਮੀ ਜਿਹੜੀ ਇੱਥੇ ਕਹੀ ਜਾਂਦੀ ਹੈ, ਬੇਰ ਸਾਹਿਬ ਦੇ ਵਿੱਚ ਉਹਨਾਂ ਵੱਲੋਂ ਇਸ ਸਥਾਨ ਤੇ ਤਪ ਜਿਹੜਾ ਉਹ ਕੀਤਾ ਗਿਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ, ਪਵਿੱਤਰ ਦਿਨ ਤੇ ਜਿਹੜੀਆਂ ਨੇ ਉਹ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਤੁਸੀਂ ਦੇਖਦੇ ਰਹੋ Punjab Bharat Times, ਪ੍ਰਦੀਪ ਜੈਨ, ਸੁਲਤਾਨਪੁਰ ਲੋਧੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰੇ, ਗੁਰਦੁਆਰਾ ਬੇਰ ਸਾਹਿਬ ਵਿੱਚ ਗੁਰੂ ਚਰਨੀ ਲੱਗ ਕੇ ਅੱਜ ਅੰਮ੍ਰਿਤ ਵੇਲੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਔਰ ਗੁਰਦੁਆਰਾ ਬੇਰ ਸਾਹਿਬ ਦੀ ਮੈਨੇਜਮੈਂਟ ਦੇ ਨਾਲ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਸਾਹਿਬ ਦੇ ਚਰਨੀ ਗੁਰਦੁਆਰਾ ਬੇਰ ਸਾਹਿਬ ਦਾ ਚਰਿੱਤਰਕਾਰੀ ਜੋ ਇੱਕ ਦਸਤਾਵੇਜ਼ ਹੈ ਤਿਆਰ ਕੀਤਾ ਹੈ, ਜਿਹੜਾ ਖਾਸ ਕਰਕੇ ਇਸ 556ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ। ਉਸ ਨੂੰ ਗੁਰਦੁਆਰਾ ਮੈਨੇਜਮੈਂਟ ਰਾਹੀਂ ਗੁਰੂ ਚਰਨੀ ਲਾ ਕੇ ਉਸ ਨੂੰ ਸੰਗਤ ਲਈ ਇੱਕ ਸੇਵਾ ਦਾ ਕਾਰਜ ਸ਼ੁਰੂ ਕੀਤਾ ਹੈ। ਔਰ ਅੱਜ ਇਸ ਵਿਸ਼ੇਸ਼ ਪਵਿੱਤਰ ਦਿਹਾੜੇ ਤੇ ਇੱਕ ਦਸਤਾਵੇਜ਼ ਡਾਕੂਮੈਂਟਰੀ ਵੀ, ਜਿਹੜੀ ਗੁਰਦੁਆਰਾ ਬੇਰ ਸਾਹਿਬ ਦੇ ਇਤਿਹਾਸ ਨੂੰ ਔਰ ਗੁਰਦੁਆਰਾ ਸਾਹਿਬ ਦੀਆਂ ਵਿਜ਼ੂਅਲਸ ਨੂੰ ਸਮੁੱਚੀ ਸੰਗਤ ਤੱਕ ਦੇਖਣ ਦਾ ਇੱਕ ਉਪਰਾਲਾ, ਉਹ ਵੀ ਅਸੀਂ ਕਰਾਂਗੇ। ਔਰ ਇੱਕ ਪਿਕਟੋਰੀਅਲ ਬਰੋਸ਼ਰ ਤਿਆਰ ਕੀਤਾ ਹੈ, ਜੋ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤਾ ਜਾਵੇਗਾ ਗੁਰਦੁਆਰਾ ਸਾਹਿਬ ਵੱਲੋਂ, ਜਿਸ ਨੂੰ ਗੁਰੂ ਚਰਨੀ ਲਾ ਕੇ ਜਿਸ ਦੀ ਰਸਮੀ ਤੌਰ ਤੇ ਘੁੰਡ ਚੁਕਾਈ ਵੀ ਅੱਜ ਕੀਤੀ ਗਈ ਹੈ। ਸੋ ਮੇਰੇ ਨਾਲ ਇਸ ਵੇਲੇ ਸਰ ਭਾਈ ਅਵਤਾਰ ਸਿੰਘ ਜੀ ਵੀ ਹੈਗੇ ਨੇ, ਜਿਹੜੇ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਨੇ। ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਵੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਮਾਰਗਾਂ ਨੂੰ ਆਪਾਂ ਅਪਣਾਈਏ ਤੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਦੇਖ ਰਹੇ ਹੋ ਕਿ ਸੰਗਤ ਸਵੇਰ ਤੋਂ ਹੀ ਬਹੁਤ ਹੀ ਉਤਸ਼ਾਹ ਦੇ ਨਾਲ ਦਰਸ਼ਨ ਕਰ ਰਹੀ ਹੈ। ਪਿੱਛੇ ਦੇਖੋ ਇੱਧਰ ਦ੍ਰਿਸ਼, ਇੰਨਾ ਸੰਗਤ ਦਾ ਉਤਸ਼ਾਹ ਹੈ ਜੀ ਵੀ ਸੰਗਤ ਸਵੇਰ ਤੋਂ ਹੀ ਬਹੁਤ ਜ਼ਿਆਦਾ ਇੱਥੇ ਇਕੱਠ ਹੋਇਆ ਹੈ। ਸੇਵਾਦਾਰ ਲੱਗੇ ਹੋਏ ਨੇ ਸਵੇਰ ਤੋਂ। ਫਿਰ ਤੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਜੀ, ਮੇਰਾ ਨਾਮ ਕੋਮਲਜੋਤ ਕੌਰ ਹੈ ਤੇ ਅਸੀਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹਾਂ ਤੇ ਅਸੀਂ ਇੱਥੇ ਪਿਛਲੇ 3 ਦਿਨਾਂ ਤੋਂ ਆਪਣਾ ਲੰਗਰ ਚਲਾ ਰਹੇ ਹਾਂ ਚਾਹ ਪਕੌੜੇ ਦਾ, ਤੇ ਇੱਥੇ ਧੂਮ-ਧਾਮ ਨਾਲ ਸੰਗਤਾਂ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਤੇ ਰਾਤੀ ਮੀਂਹ ਦੇ ਕਰਕੇ ਬਹੁਤ ਮਤਲਬ ਮੌਸਮ ਖਰਾਬ ਹੋ ਗਿਆ ਸੀਗਾ, ਤੇ ਪਰ ਫਿਰ ਵੀ ਸੰਗਤਾਂ ਦਾ ਇਕੱਠ ਬਹੁਤ ਆ, ਸੰਗਤਾਂ ਬਹੁਤ ਆ ਰਹੀਆਂ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਫਿਰ ਤੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੜਾ ਧੰਨਵਾਦ ਹੈ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਜੀ ਦਾ। ਇਹਦਾ ਦਰਸ਼ਨ ਮੇਲਾ ਕਰਨ ਆ ਜਾਂਦੇ ਆਂਗੇ, ਸਾਲ ਦੇ ਸਾਲ ਆਉਂਦੇ ਆ, ਹਰ ਸਾਲ ਕੋਈ ਮਾਈਆਂ ਬੀਬੀਆਂ ਲੈ ਕੇ ਆ ਜਾਂਦੇ ਆ। ਲੱਖ ਲੱਖ ਸ਼ੁਕਰ ਹੈ ਬਾਬੇ ਨਾਨਕ ਨੂੰ, ਵਧਾਈਆਂ ਹੋਣ ਮਹਾਰਾਜ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਜੱਗ ਤਾਰਿਆ। ਮਹਾਰਾਜ ਸੱਚੇ ਪਾਤਸ਼ਾਹ ਗੁਰਪੁਰਬ ਤੇ ਬਹੁਤ ਇਕੱਠ, ਬੇਅੰਤ ਲੰਗਰਾਂ ਦਾ ਕੋਈ ਤਦਾਦ ਨਹੀਂ ਹੈ। ਜੋ ਮਰਜ਼ੀ ਛਕੇ, ਜੋ ਮਰਜ਼ੀ ਖਾਵੇ, ਕਿਤੇ ਪੈਵੇ, ਕਿਤੇ ਉੱਠੇ, ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਦੇ ਘਰੇ ਕੋਈ ਤੋੜਾ ਨਹੀਂ ਹੈਗਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਪੂਰਥਲੇ ਤੋਂ ਆਏ ਹਾਂ, ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ 'ਚ ਦਰਸ਼ਨ ਕਰਨ ਆਏ ਹਾਂ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਬਹੁਤ ਸੰਗਤ ਉਤਸ਼ਾਹ ਦੇ ਨਾਲ ਪਹੁੰਚੀ ਆ, ਮਹਾਰਾਜ ਦੇ ਦਰਸ਼ਨ ਕਰਦੇ ਪਏ ਨੇ।
ਗੁਰਦੁਆਰਾ ਸਾਹਿਬ ਦੇ ਪ੍ਰਬੰਧ ਕਿਵੇਂ ਲੱਗ ਰਹੇ ਨੇ?
ਬਹੁਤ ਵਧੀਆ ਅਰੇਂਜਮੈਂਟ ਕੀਤੇ ਹੋਏ ਪ੍ਰਬੰਧਕ ਕਮੇਟੀ ਨੇ। ਵਧੀਆ ਤਰੀਕੇ ਨਾਲ ਦਰਸ਼ਨ ਹੋ ਰਹੇ ਆ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ ਸਾਰੇ। ਹਾਂਜੀ।
ਸੰਗਤਾਂ ਨੂੰ ਕੀ ਕਹਿਣਾ?
ਸੰਤਾਂ ਨੂੰ ਮੈਂ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਬਹੁਤ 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 ਮੁਬਾਰਕ ਦੇਣਾ ਚਾਹੁੰਦੀ ਹਾਂ।
ਮੇਰਾ ਨਾਮ ਹੈ ਭਾਈ ਭਗਤ ਸਿੰਘ, ਪਿੰਡ ਵਾਟਾਂ ਵਾਲੀ ਕਲਾਂ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ। ਨਾਲ ਸਾਡੇ ਸੇਵਾਦਾਰ ਰਾਏਪੁਰ ਰਾਈਆਂ ਤੋਂ ਮਨਦੀਪ ਸਿੰਘ, ਹੋਰ ਲਈ ਵਾਲੇ ਝਾਲ ਤੋਂ ਸੁਲਤਾਨਪੁਰ ਲੋਧੀ ਸਰਦਾਰ ਮੇਜਰ ਸਿੰਘ, ਭਾਈ ਮੇਜਰ ਸਿੰਘ ਜੀ, ਜੋ ਕਿ ਅਸੀਂ ਰਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ 14 ਸਾਲ 9 ਮਹੀਨੇ 13 ਦਿਨ ਤਪੱਸਿਆ ਕੀਤੀ। ਭਾਈ ਭਗੀਰਥ ਜੀ ਜੋ ਇੱਕ ਦਿਨ ਦਾਤਣ ਲੈ ਕੇ, ਦਾਤਣ ਨਾ ਲੱਭੀ ਤੇ ਉਹਨਾਂ ਨੇ ਦਾਤਣ ਬੇਰੀ ਸਾਹਿਬ ਦੀ ਲੈ ਆਂਦੀ, ਜੋ ਕਿ ਉਹ ਬੇਰੀ ਸਾਹਿਬ ਦੀ ਦਾਤਣ ਲਿਆਣ ਕੇ ਦਿੱਤੀ ਮਹਾਰਾਜ ਜੀ ਨੂੰ। ਤੇ ਮਹਾਰਾਜ ਨੂੰ ਆਖਣ ਲੱਗੇ, ਮਹਾਰਾਜ, ਅੱਜ ਬੇਰੀ ਦੀ ਦਾਤਣ ਮਿਲੀ ਹੈ। ਮਹਾਰਾਜ ਆਖਣ ਲੱਗੇ, ਕੋਈ ਨਹੀਂ ਭਾਈ ਭਗੀਰਥ ਜੀ, ਇਹ ਬੇਰੀ ਨਹੀਂ, ਇਹ ਬੇਰੀ ਸਾਹਿਬ, ਬੇਰ ਸਾਹਿਬ ਬਣੇਗਾ, ਕਿਉਂਕਿ ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਜੋ ਗੁਰੂ ਪਿਆਰਿਓ, ਉਹ ਅੱਜ ਵੀ ਜੋ ਬਿਰਛ ਹੈ ਬੇਰ ਸਾਹਿਬ ਦਾ, ਬੇਰੀ ਤੋਂ ਬੇਰ ਸਾਹਿਬ ਬਣਿਆ, ਉਹ ਮੌਜੂਦ ਹੈ। ਬੜਾ ਤਕੜਾ ਦਰਖਤ ਬਣਿਆ ਹੋਇਆ ਹੈ। ਉਹ ਜੋ ਉਹਦੇ ਨਾਲ ਹੀ 10 ਫੁੱਟ ਦੀ ਜਗ੍ਹਾ ਤੇ ਥੜਾ ਸਾਹਿਬ ਬਣਿਆ, ਜਿੱਥੇ ਮਹਾਰਾਜ ਤਪੱਸਿਆ ਕਰਦੇ ਹੁੰਦੇ ਸਨ। ਇਹ ਜਿੱਥੇ ਬੇਰੀ ਸਾਹਿਬ, ਬੇਰੀ ਸਾਹਿਬ ਤੋਂ 3 ਫੁੱਟ ਪਿੱਛੇ ਵਈ ਵਗ ਰਹੀ ਸੀ, ਜਿਹੜੀ ਕਿ ਹੁਣ ਕੋਈ 40-50 ਫੁੱਟ ਦੂਰੀ ਤੇ ਗਈ ਸੀ ਆ। ਸੰਗਤਾਂ ਨੇ ਸਹਿਯੋਗ ਦੇ ਨਾਲ ਸੰਤ ਮਹਾਂਪੁਰਸ਼ ਸੰਤ ਕਰਤਾਰ ਸਿੰਘ ਜੀ, ਉਹਨਾਂ ਨੇ ਇੱਥੇ ਸਰੋਵਰ ਦੀ ਸੇਵਾ ਕਰਾਈ, ਉਹ ਵਈ ਨੂੰ ਦੂਰ, ਥੋੜਾ ਦੂਰ ਕਰ ਦਿੱਤਾ। ਇਸ ਲਈ ਜੋ ਇਹ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਅਵਤਾਰ ਪੁਰਬ ਦੇ ਸੰਬੰਧ ਦੇ ਵਿੱਚ ਇਹ ਸੰਗਤਾਂ ਰਲ ਮਿਲ ਕੇ ਬਹੁਤ ਜ਼ਿਆਦਾ ਲੰਗਰ ਲੱਗਦੇ ਹਨ। ਜੋ ਇਹ 23 ਤਰੀਕ ਤੋਂ ਲੰਗਰ ਸ਼ੁਰੂ ਚਾਹ ਪਕੌੜਿਆਂ ਦਾ ਹੋਇਆ ਹੈ, ਜੋ ਕਿ ਬ੍ਰੈਡ, ਪਾਲਕ ਤੇ ਆਪਣੇ ਗੋਭੀ ਦੇ ਇਹ ਪਕੌੜੇ ਇੱਥੇ ਚੱਲ ਰਹੇ ਹਨ। ਜੋ ਇਹ ਕੱਲ 8 ਵਜੇ, 6 ਤਰੀਕ ਨੂੰ 8 ਵਜੇ ਸਮਾਪਤੀ ਇਹਦੀ ਹੋਵੇਗੀ, ਜੋ ਕਿ ਰਾਤ ਦਿਨ 24 ਘੰਟੇ ਲੰਗਰ ਚੱਲ ਰਿਹਾ ਹੈ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੈ। ਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਛੋਹ ਪ੍ਰਾਪਤ ਧਰਤੀ, ਜੋ ਇੱਥੇ ਛੇ ਗੁਰੂਆਂ ਨੇ ਚਰਨ ਪਏ ਇਸ ਧਰਤੀ ਦੇ ਉੱਤੇ, ਜੋ ਕਿ ਬੇਰ ਸਾਹਿਬ ਗੁਰਦੁਆਰਾ, ਹੱਟ ਸਾਹਿਬ ਗੁਰਦੁਆਰਾ, ਬੀਬੀ ਨਾਨਕੀ ਦਾ ਘਰ, ਅੰਤਰਜਾਮਤਾ, ਕੋਠੜੀ ਸਾਹਿਬ, ਗੁਰੂ ਕਾ ਬਾਗ, ਸੰਤ ਘਾਟ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਚੁੱਭੀ ਲਾ ਕੇ ਉਹ 3 ਦਿਨ ਲੋਪ ਰਹੇ ਸਨ ਤੇ ਭਾਈ ਭਗੀਰਥ ਸਿੰਘ ਕੱਪੜੇ ਲੈ ਕੇ ਇਸ ਬੇਰ ਸਾਹਿਬ ਦੀ ਜਗ੍ਹਾ ਦੇ ਕੋਲ ਖਲੋਤੇ ਰਹੇ। ਇੱਥੋਂ ਮਹਾਰਾਜ ਜੀ ਲੋਪ ਹੋ ਗਏ, ਸੱਚਖੰਡ ਵਿੱਚ ਚਲੇ ਗਏ। ਉੱਥੋਂ ਇੱਕ ਓੰਕਾਰ ਦਾ ਨਾਮ ਜੋ ਲੈ ਕੇ, ਮੂਲ ਮੰਤਰ ਲੈ ਕੇ ਆਏ, ਉਹ ਸੰਤ ਘਾਟ ਜਾ ਕੇ ਨਿਕਲੇ, ਉੱਥੇ ਜਾ ਕੇ ਉਹਨਾਂ ਸਮਾਧੀ ਲਾਈ। ਤੀਜੇ ਦਿਨ ਜਾ ਕੇ ਪਤਾ ਲੱਗਾ ਤੇ ਬੇਬੇ ਨਾਨਕੀ ਨੂੰ ਆਖਿਆ ਕਿ ਤੇਰਾ ਵੀਰ ਡੁੱਬ ਗਿਆ ਹੈ। ਉਹ ਆਖਣ ਲੱਗੇ, ਨਹੀਂ, ਤੁਸੀਂ ਸਾਨੂੰ ਪਤਾ ਨਹੀਂ, ਮੇਰਾ ਵੀਰ ਜੋ ਆ ਉਹ ਅਵਤਾਰ ਰੂਪ ਹੈ, ਉਹ ਡੁੱਬਿਆਂ ਨੂੰ ਤਾਰਨ ਗਿਆ ਹੈ, ਉਹ ਡੁੱਬਦਾ ਨਹੀਂ, ਉਹ ਡੁੱਬਿਆਂ ਨੂੰ ਤਾਰਨ ਗਿਆ ਹੈ। ਤੀਸਰੇ ਦਿਨ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਗੁਰੂ ਨਾਨਕ ਪਾਤਸ਼ਾਹ ਜੀ ਸੰਤ ਘਾਟ ਦੀ ਧਰਤੀ ਤੇ ਜਾ ਕੇ ਜੋ ਉੱਥੇ ਇਸ ਵੇਲੇ ਇੱਕ ਗੁਰਦੁਆਰਾ ਪਹਿਲਾਂ ਬਣਿਆ ਹੈ, ਦੂਸਰਾ ਸਾਧ ਸੰਗਤ ਦੇ ਸਹਿਯੋਗ ਦਾ ਸੰਤ ਮਹਾਂਪੁਰਸ਼ ਦੇ ਬਣਾ ਰਹੇ ਨੇ ਗੁਰਦੁਆਰਾ, ਬਹੁਤ ਸ਼ਾਨਦਾਰ ਗੁਰਦੁਆਰਾ, ਪਾਸੋਂ ਨਾਲ ਲਿਆਂਦੀ ਸੀਨਰੀ, ਉਹਦਾ ਨਕਸ਼ਾ ਲਾਹ ਕੇ ਲਿਆਂਦਾ ਜੋ ਬਣਾ ਰਹੇ ਨੇ। ਇਸ ਲਈ ਇਹ ਧਰਤੀ ਜਿਹੜੀ ਸੁਲਤਾਨਪੁਰ ਦੀ ਹੈ, ਇਹ ਪੂਜਣ ਯੋਗ ਹੈ, ਜਿੱਥੇ ਕਿ ਭਾਈ ਗੁਰਦਾਸ ਜੀ, ਭਾਈ ਪ੍ਰਾਣਾ ਜੀ, ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਬੁੱਢਾ ਸਾਹਿਬ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਇੱਥੋਂ ਤੱਕ ਇਸ ਧਰਤੀ ਤੇ ਇਹਨਾਂ ਦੇ ਚਰਨ ਪਏ ਹਨ, ਜੋ ਕਿ ਧਰਤੀ ਸਾਰੀ ਸੁਲਤਾਨਪੁਰ ਦੀ ਜੋ ਪੂਜਣ ਯੋਗ ਹੈ, ਸਾਰੀ ਧਰਤੀ ਮਸਤਕ ਨੂੰ ਲਾਉਣ ਵਾਲੀ ਧਰਤੀ ਦੀ ਮਿੱਟੀ ਹੈ। ਸੋ ਇਹਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।